ਘਰ ਦੇ ਵਿੱਚ ਅੰਬ ਪਕਾਉਣ ਦਾ ਤਰੀਕਾ ਬਿਲਕੁਲ ਬਾਜ਼ਾਰ ਦੀ ਤਰ੍ਹਾਂ, ਜਿੱਦਾਂ ਅਸੀਂ ਬਾਜ਼ਾਰੋਂ ਅੰਬ ਲੈ ਕੇ ਆਉਂਦੇ ਹਾਂ ਪੱਕੇ ਹੋਏ, ਉਹ ਵੀ ਇਸੇ ਤਰੀਕੇ ਦੇ ਨਾਲ ਪਕਾਏ ਹੁੰਦੇ ਨੇ। ਅਸੀਂ ਇੱਕ ਬਾਸਕਿਟ ਜਾਂ ਕੋਈ ਟੱਬ ਲੈ ਲੈਣਾ ਹੈਗਾ ਆ, ਉਹਦੇ ਵਿੱਚ ਅਸੀਂ ਅਖਬਾਰ ਵਿਛਾ ਦੇਣੀ ਆ, ਅਖਬਾਰ ਦੇ ਨਾਲ ਉਹਨੂੰ ਕਵਰ ਕਰ ਦੇਣਾ ਆ। ਤਾਂ ਫਿਰ ਅਸੀਂ ਉਹਦੇ ਵਿੱਚ ਅੰਬ ਰੱਖ ਦੇਣੇ ਨੇ। ਪਹਿਲਾਂ ਅੱਧੇ ਅੰਬ ਰੱਖਣੇ ਨੇ। ਅੱਧੇ ਅੰਬ ਰੱਖਣ ਤੋਂ ਬਾਅਦ ਅਸੀਂ ਇੱਕ ਬਾਜ਼ਾਰੋਂ ਸਾਨੂੰ ਅੰਬ ਪਕਾਉਣ ਦੇ ਵਾਸਤੇ ਮਿਲਦੇ ਨੇ ਪਾਊਚ, ਅਸੀਂ ਉਹਨਾਂ ਨੂੰ ਇਹਦੇ ਵਿੱਚ ਡਿਪ ਕਰਕੇ ਰੱਖਾਂਗੇ। ਆਹ ਵੇਖੋ, ਆਹ ਜਿਹੜੇ ਪਾਊਚ ਨੇ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਡਿਪ ਕਰ ਲੈਣਾ ਆ ਅਤੇ ਜਿਹੜੇ ਅੱਧੇ ਅੰਬ ਅਸੀਂ ਰੱਖੇ ਹੋਏ ਨੇ ਉਹਨਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਰੱਖ ਦੇਣਾ। ਪਹਿਲਾਂ ਅਸੀਂ ਦਸ ਕਿਲੋ ਅੰਬ ਆ ਸਾਡੇ ਕੋਲੋਂ, ਅਸੀਂ ਪਹਿਲਾਂ ਪੰਜ ਕਿਲੋ ਅੰਬ ਰੱਖ ਦਿੱਤੇ ਸੀ। ਫਿਰ ਉਸ ਤੋਂ ਬਾਅਦ ਅਸੀਂ ਇਹ ਵਾ ਜਿਹੜੀ ਆਪਣਾ ਪਾਊਚ ਆ, ਇਹਨਾਂ ਨੂੰ ਡਿਪ ਕਰਕੇ ਪਾਣੀ ਦੇ ਨਾਲ ਥੋੜ੍ਹਾ ਜਿਹਾ ਗਿੱਲਾ ਕਰਕੇ ਫਿਰ ਅਸੀਂ ਇਹਨਾਂ ਨੂੰ ਉਹਦੇ ਵਿੱਚ ਰੱਖ ਦਿੱਤਾ ਸੀ। ਇਸ ਤਰ੍ਹਾਂ ਦੇਖਿਓ, ਹਾਂਜੀ, ਆਹ ਦੇਖੋ ਜੀ। ਫਿਰ ਅਸੀਂ ਇਹਨੂੰ ਇੱਦਾਂ ਰੱਖ ਕੇ ਫਿਰ ਆਪਣੇ ਰਹਿੰਦੇ ਅੰਬ ਇਹਨਾਂ ਦੇ ਉੱਪਰ ਰੱਖ ਦੇਣੇ ਅਤੇ ਫਿਰ ਇਹਨੂੰ ਅਖਬਾਰ ਦੇ ਨਾਲ ਉੱਪਰੋਂ ਜਿਹੜਾ ਆ ਕਵਰ ਕਰ ਦੇਣਾ। ਅਤੇ ਤੀਜੇ ਦਿਨ ਆਹ ਦੇਖੋ, ਆਹ ਜੋ ਮੈਂ ਪਾਊਚ ਗਿੱਲੇ ਕਰਦੀ ਪਈ ਸੀ, ਉਹ ਇਹ ਵਾਲੇ ਸੀ, ਮੈਂ ਉਹਦੀ ਫੋਟੋ ਤੁਹਾਨੂੰ ਉੱਪਰ ਦਿਖਾਉਂਦੀ ਪਈ ਹਾਂ। ਹਾਂਜੀ, ਅਤੇ ਫਿਰ ਅਸੀਂ ਇਹਨੂੰ ਅਖਬਾਰ ਦੇ ਨਾਲ ਕਵਰ ਕਰ ਦੇਣਾ। ਤਿੰਨ ਦਿਨ ਬਾਅਦ, ਮੀਨਸ ਕਿ ਅਸੀਂ ਰਾਤ ਨੂੰ ਅੱਠ ਵਜੇ ਉਸ ਦਿਨ ਰੱਖੇ ਸੀ ਪਕਾਉਣ ਵਾਸਤੇ ਅਤੇ ਇੱਕ ਦਿਨ ਛੱਡ ਕੇ ਸੋ ਤੀਸਰੇ ਦਿਨ ਅਸੀਂ ਜਿਹਨੂੰ ਅੱਠ ਨੌ ਵਜੇ ਨਾਲ ਹੀ ਖੋਲ੍ਹਿਆ ਸੀ, ਤਾਂ ਵੇਖੋ ਅੰਬ ਕਿੰਨੇ ਸੋਹਣੇ ਪੱਕ ਕੇ ਤਿਆਰ ਹੋ ਚੁੱਕੇ ਨੇ, ਬਿਲਕੁਲ ਬਾਜ਼ਾਰ ਦੀ ਤਰ੍ਹਾਂ। ਮੈਂ ਤੁਹਾਨੂੰ ਹੁਣ ਅੰਬ ਜੋ ਕਿ ਕੱਟ ਕੇ ਵੀ ਦਿਖਾਉਂਦੀ ਹਾਂ ਕਿ ਵੇਖੋ ਇਹ ਅੰਦਰੋਂ ਵੀ ਕਿੰਨੇ ਸੋਹਣੇ ਪੱਕ ਕੇ ਤਿਆਰ ਹੋ ਚੁੱਕੇ ਨੇ। ਅੰਦਰੋਂ ਵੀ ਇਹਨਾਂ ਦਾ ਕਲਰ ਬਹੁਤ ਸੋਹਣਾ ਪੀਲਾ ਪੀਲਾ ਜਿਹਾ ਕਲਰ ਆ ਇਹਨਾਂ ਦਾ ਹੋ ਚੁੱਕਿਆ। ਦੇਖੋ ਜੀ, ਕਿੰਨੇ ਵਧੀਆ ਪੱਕ, ਜਿੱਦਾਂ ਕਿ ਬਾਜ਼ਾਰ ਦੇ ਅੰਬ ਹੁੰਦੇ। ਇਹ ਸਾਡੇ ਘਰ ਦੇ ਅੰਬ ਸੀ ਅਤੇ ਅਸੀਂ ਇਹਨਾਂ ਨੂੰ ਹਰ ਵਾਰੀ ਜੋ ਕਿ ਇਸੇ ਤਰ੍ਹਾਂ ਹੀ ਪਕਾਉਂਦੇ ਹਾਂ, ਤਾਂ ਬਹੁਤ ਵਧੀਆ ਪੱਕ ਕੇ ਤਿਆਰ ਹੁੰਦੇ। ਤੁਸੀਂ ਵੀ ਆਪਣੇ ਘਰ ਇਸੇ ਤਰ੍ਹਾਂ ਟਰਾਈ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਓ। Okay, bye.